ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੇ ਗੱਲ ਕਹੀ ਕਿ ਹੋ ਸਕਦਾ ਦੋ ਦਸੰਬਰ ਦਾ ਹੁਕਮਨਾਮਾ ਵਾਪਸ ਲੈ ਲਿਆ ਜਾਵੇ, ਇਸ ਗੱਲ ਦਾ ਖਦਸ਼ਾ ਪ੍ਰਗਟ ਕੀਤਾ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਤੇ ਪਰਮਜੀਤ ਸਿੰਘ ਸਰਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਇਹ ਦਬਾਅ ਪਾ ਰਹੇ ਨੇ। ਕਿੱਥੇ ਕਹੀ ਗੱਲ ਉਹਨਾਂ ਨੇ? ਮਸਤੂਆਣਾ ਸਾਹਿਬ ਕਹੀ। ਤੇ ਇਹ ਮਸਤੂਆਣਾ ਸਾਹਿਬ ਅੱਜ ਕੱਲ੍ਹ ਕਿਉਂ ਚਰਚਾ 'ਚ ਹੈ? ਅਸਲ ਦੇ ਵਿੱਚ ਅਕਾਲ ਕੌਂਸਲ ਵੱਲੋਂ ਜਿਹੜੀ ਮਸਤੂਆਣਾ ਕਾਲਜ ਦੀਆਂ, ਜਿਹਦੇ ਸਾਰੀ ਉਮਰ ਚੇਅਰਮੈਨ ਰਹੇ ਨੇ ਸੁਖਦੇਵ ਸਿੰਘ ਢੀਂਡਸਾ, ਉਹ ਜਿਹੜੀਆਂ ਇੰਸਟੀਟਿਊਸ਼ਨਸ ਚਲਾ ਰਹੇ ਨੇ, ਉਹ ਜਿਹੜੀ ਅਕਾਲ ਕੌਂਸਲ ਆ ਉੱਥੋਂ ਦੀ ਮੈਨੇਜਮੈਂਟ ਹੈ ਜਿਹੜੀ, ਉਹਨਾਂ ਨੇ ਤਿੰਨ ਦਿਨਾਂ ਦੀ ਵਿਚਾਰ ਗੋਸ਼ਟੀ ਰੱਖੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਬਾਰੇ। ਕਾਫੀ ਵਿਦਵਾਨ ਆਏ, ਬਹੁਤ ਸਾਰੇ ਸਿਆਸੀ ਲੀਡਰ, ਧਾਰਮਿਕ ਲੀਡਰ ਉੱਥੇ ਆਏ। ਮੈਂ ਪਿਆਰੇ ਦਰਸ਼ਕੋ ਉਹ ਸੁਣਿਆ, ਜ਼ਿਆਦਾ ਨਹੀਂ ਪਰ ਜਿੰਨੇ ਕੁ ਵਿਦਵਾਨਾਂ ਨੂੰ ਸੁਣਿਆ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਕੇਵਲ ਸਿੰਘ, ਗੋਬਿੰਦ ਸਿੰਘ ਲੌਂਗੋਵਾਲ, ਇਕਬਾਲ ਸਿੰਘ ਝੂੰਦਾਂ, ਗੁਰਮੋਹਨ ਸਿੰਘ ਵਾਲੀਆ, ਦਵਿੰਦਰ ਸਿੰਘ ਮਿਸਲ ਸਤਲੁਜ ਵਾਲੇ, ਪਰਮਿੰਦਰ ਸਿੰਘ ਢੀਂਡਸਾ, ਇਹਨਾਂ ਦੇ ਵਿਚਾਰ ਮੈਂ ਸੁਣੇ ਉੱਥੇ। ਤੇ ਕੀ ਕਿਹਾ ਜਾਂ ਉਹਦੇ ਚ ਨਿਚੋੜ ਕੀ ਹੈ? ਜੇ ਤੁਸੀਂ ਕਹੋ ਵੀ ਇਕੱਲੇ ਇਕੱਲੇ ਦਾ ਦਸ ਮਿੰਟ 'ਚ ਤਾਂ ਗੱਲ ਹੋ ਨਹੀਂ ਸਕਦੀ, ਲੇਕਿਨ ਇਹ ਜਿਹੜੀ ਤਿੰਨ ਦਿਨਾਂ ਦੀ ਗੋਸ਼ਟੀ ਚੋਂ ਨਿਕਲ ਕੇ ਕੀ ਆਇਆ ਜਾਂ ਕਿੱਥੇ ਕੰਸੈਂਸਸ ਜਾਂ ਬਣ ਰਿਹਾ ਤੇ ਕਿਉਂ ਗਿਰਾਵਟ ਆਈ ਸ਼੍ਰੋਮਣੀ ਅਕਾਲੀ ਦਲ ਇਸ ਇਸ ਪੱਧਰ ਤੇ, ਹੇਠਲੇ ਪੱਧਰ ਤੇ ਕਿਉਂ ਪਹੁੰਚ ਗਿਆ, ਕਿਉਂ ਵਿਸ਼ਵਾਸਯੋਗਤਾ ਨੂੰ ਖੋਰਾ ਲੱਗਿਆ ਅਕਾਲੀ ਦਲ ਦੀ ਨੂੰ, ਕੀ ਉਹ ਪੰਥਕ ਏਜੰਡੇ ਤੋਂ ਦੂਰ ਜਾਣ ਕਰਕੇ ਹੋਇਆ? ਬਹੁਤ ਸਾਰੀਆਂ ਗੱਲਾਂ ਜਿਹੜੀਆਂ ਵਿਦਵਾਨਾਂ, ਧਾਰਮਿਕ ਲੀਡਰਾਂ ਨੇ ਕੀਤੀਆਂ, ਸਿਆਸੀ ਲੀਡਰਾਂ ਨੇ ਕੀਤੀਆਂ, ਉਹਨਾਂ ਦਾ ਨਿਚੋੜ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਵਾਰ ਫੇਰ ਅਪੀਲ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਦੇਖੋ, ਇੱਕ ਗੱਲ ਤੇ ਕੰਸੈਂਸਸ ਬਣੀ ਉੱਥੇ, ਕੋਈ ਵੀ ਸੀ, ਚਾਹੇ ਗਿਆਨੀ ਹਰਪ੍ਰੀਤ ਸਿੰਘ ਸੀ, ਚਾਹੇ ਗਿਆਨੀ ਕੇਵਲ ਸਿੰਘ ਸੀ ਸਾਬਕਾ ਜਥੇਦਾਰ ਦਮਦਮਾ ਸਾਹਿਬ ਦੇ, ਚਾਹੇ ਪਰਮਿੰਦਰ ਸਿੰਘ ਢੀਂਡਸਾ ਸੀ, ਗੋਬਿੰਦ ਸਿੰਘ ਲੌਂਗੋਵਾਲ ਸੀ, ਕੋਈ ਵੀ ਸੀ, ਉਹਨਾਂ ਨੇ ਇੱਕ ਗੱਲ ਤੇ ਸਹਿਮਤੀ ਪ੍ਰਗਟ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕਦੇ ਵੀ ਇਹ ਨਿਸ਼ਾਨਾ ਨਹੀਂ ਸੀ, ਏਜੰਡਾ ਕਦੇ ਵੀ ਨਹੀਂ ਸੀ ਕਿ ਅਸੀਂ ਸੱਤਾ ਪ੍ਰਾਪਤੀ ਕਰਨੀ ਹੈ, ਯਾਨੀ ਕੁਰਸੀ ਨਿਸ਼ਾਨਾ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ ਦਾ। ਸ਼੍ਰੋਮਣੀ ਅਕਾਲੀ ਦਲ ਕੁਰਸੀ ਦੀ ਪ੍ਰਾਪਤੀ ਲਈ ਨਹੀਂ ਬਣਿਆ ਸੀ, ਸਗੋਂ ਇਹ ਪੰਥ ਤੇ ਪੰਜਾਬ ਦੇ ਮਸਲਿਆਂ ਦੀ ਗੱਲ ਕਰਦਾ ਸੀ ਜਾਂ ਉਹਦੇ ਲਈ ਬਣਿਆ ਸੀ। ਏਜੰਡਾ ਸੱਤਾ ਪ੍ਰਾਪਤੀ ਨਹੀਂ ਸੀ, ਇਹ ਤੇ ਸਭ ਨੇ ਜ਼ੋਰ ਦਿੱਤਾ ਉੱਥੇ। ਤੇ ਇਹ ਵੀ ਗੱਲ ਹੈ ਕਿ ਸੱਤਾ ਜਦੋਂ ਮਿਲ ਗਈ, ਮੰਨ ਲਿਆ ਵੀ ਸੱਤਾ ਮਿਲ ਗਈ ਇਹਨਾਂ ਨੂੰ, ਇਹਨਾਂ ਨੇ ਪੰਥਕ ਏਜੰਡਾ, ਅਨੰਦਪੁਰ ਸਾਹਿਬ ਦਾ ਏਜੰਡਾ, ਖਾਸ ਤੌਰ ਤੇ ਗੋਬਿੰਦ ਸਿੰਘ ਲੌਂਗੋਵਾਲ ਨੇ ਇਸ ਤੇ ਜ਼ੋਰ ਦਿੱਤਾ ਕਿ ਉਹ ਤਾਂ ਅਸੀਂ ਪਿੱਛੇ ਹੀ ਛੱਡਤਾ ਨਾ ਏਜੰਡਾ, ਕਿਉਂਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਉਹ ਜ਼ਿਕਰ ਕਰਦੇ ਉਹ ਕਹਿੰਦੇ ਸੀ ਕਿ ਦੇਖ ਲਓ ਤੁਸੀਂ, ਜਿਹੜਾ ਸਮਝੌਤਾ ਹੋਇਆ ਉਹਦੇ 'ਚ ਵੀ ਏਜੰਡਾ, ਤਾਂ ਹੀ ਸਰਕਾਰੀਆ ਕਮਿਸ਼ਨ ਬਣਿਆ ਸੀ। ਤੋ ਇਹ ਏਜੰਡਾ ਕਹਿੰਦੇ ਅਸੀਂ ਪਿੱਛੇ ਛੱਡਤਾ, ਅਸੀਂ ਸੱਤਾ ਪ੍ਰਾਪਤੀ ਲਈ ਲੱਗੇ ਰਹੇ। ਤੇ ਪਰਮਿੰਦਰ ਸਿੰਘ ਢੀਂਡਸਾ ਦੀ ਗੱਲ ਬਿਲਕੁਲ ਸਹੀ ਹੈ ਕਿ ਸੱਤਾ ਪ੍ਰਾਪਤੀ ਤਾਂ ਕਰ ਲਈ ਤੇ ਉਸ ਤੋਂ ਬਾਅਦ ਅਸੀਂ ਉਸ ਨੂੰ ਬਰਕਰਾਰ ਰੱਖਣ ਲਈ, ਮੁੜ ਸੱਤਾ ਪ੍ਰਾਪਤੀ ਲਈ ਕਈ ਕਿਸਮ ਦੇ ਹੱਥਕੰਡੇ ਵਰਤੇ, ਕਈ ਕਿਸਮ ਦੀਆਂ ਕਈ ਕਿਸਮ ਦੇ ਜੁਗਾੜ ਲਾਏ, ਤੇ ਉਹੀ ਜਿਹੜੇ ਜੁਗਾੜ ਸੀ, ਉਹੀ ਹੱਥਕੰਡੇ ਸੀ, ਉਹਨਾਂ ਨੇ ਨੁਕਸਾਨ ਪਹੁੰਚਾਇਆ, ਉਹਨਾਂ ਨੇ ਵਿਸ਼ਵਾਸ ਯੋਗਤਾ ਨੂੰ ਖੋਰਾ ਲਾਇਆ। ਸਾਡਾ ਏਜੰਡਾ ਹਾਲੇ ਵੀ ਸੱਤਾ ਪ੍ਰਾਪਤੀ ਹੈ ਸੁਖਬੀਰ ਸਿੰਘ ਬਾਦਲ ਦਾ। ਜਦੋਂ ਵੀ ਉਹ ਗੱਲ ਕਰਦੇ ਨੇ ਸਤਾਈ ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ, ਕਿਤੇ ਵੀ ਨਹੀਂ ਗੱਲ ਕੀਤੀ ਕਿ ਸਾਡਾ ਪੰਥਕ ਏਜੰਡਾ ਕੀ ਹੈ, ਅਸੀਂ ਕਰਨਾ ਕੀ ਹੈ, ਤੇ ਅਸੀਂ ਤਾਂ ਸਰਕਾਰ ਬਣਾਉਣੀ ਲੱਗ ਗਏ। ਇਹ ਕੰਸੈਂਸਸ ਇੱਕ ਤਾਂ ਸਭ ਤੋਂ ਜਿਹੜਾ ਪਹਿਲਾ ਮੈਂ ਸਮਝਦਾ ਸਾਰੇ ਬੁਲਾਰੇ ਜਿਨ੍ਹਾਂ ਦਾ ਮੈਂ ਨਾਂ ਲਿਆ ਉਹਨਾਂ ਦੇ ਵਿੱਚ ਇਹ ਗੱਲ ਬਣੀ। ਦੂਜੀ ਗੱਲ, ਜਿਹੜੇ ਕੇਂਦਰੀਕਰਨ ਹੋਣਾ ਲੀ ਲੀਡਰਸ਼ਿਪ ਦਾ, ਯਾਨੀ ਫੈਸਲਿਆਂ ਦਾ ਇੱਕ ਹੱਥ 'ਚ ਚਲੇ ਜਾਣਾ, ਜਿਹੜਾ ਕੇਂਦਰੀ ਇੱਕ ਸਾਡਾ ਏਜੰਡਾ ਜਾਂ ਸੱਤਾ ਪ੍ਰਾਪਤੀ ਤੋਂ ਬਾਅਦ ਵੀ ਜੇ ਪੰਜ ਪ੍ਰਧਾਨੀ ਰਹਿੰਦੀ, ਜੇ ਏਜੰਡਾ ਕਲੈਕਟਿਵ ਰਹਿੰਦਾ, ਜੇ ਫੈਸਲੇ ਸਾਰੇ ਇਕੱਠੇ ਹੋ ਕੇ ਕਰਦੇ, ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਇੱਥੇ ਤੱਕ ਨਾ ਪਹੁੰਚਦੀ। ਅਸੀਂ ਕੀ ਕੀਤਾ ਕਿ ਅਸੀਂ ਇੱਕ ਪਰਿਵਾਰ ਦੇ ਹੱਥ ਸਾਰਾ ਕੁਝ ਦੇਤਾ, ਫੈਸਲੇ ਵੀ ਉਹ ਕਰਦੇ ਰਹੇ ਔਰ ਜਿਹੜਾ ਬਾਕੀਆਂ ਨੂੰ ਬਿਲਕੁਲ ਆਪਣੇ ਤੋਂ ਉਹਨਾਂ ਨੇ ਅਲੱਗ ਕਰਕੇ ਨਿੱਜ ਦੇ ਨਿੱਜ ਨੂੰ ਅੱਗੇ ਰੱਖਿਆ, ਪੰਥ ਨੂੰ ਪਿੱਛੇ ਰੱਖਿਆ। ਇਹ ਗੱਲ ਵਾਰ-ਵਾਰ ਉੱਠੀ ਜਦੋਂ ਇਹ ਵਿਚਾਰ ਗੋਸ਼ਟੀ ਤੇ ਮੈਂ ਸੁਣ ਰਿਹਾ ਸੀ, ਯਾਨੀ ਪੰਜ ਪ੍ਰਧਾਨੀ ਦਾ ਸਿਧਾਂਤ ਹੀ ਖਤਮ ਕਰ ਲਿਆ, ਫੈਸਲੇ ਲੈਣ ਦੀ ਤਾਕਤ ਵਿਅਕਤੀ ਨੇ ਆਪਦੇ ਹੱਥ 'ਚ ਲੈ ਲਈ। ਇਹ ਗੱਲ ਜਿਹੜੀ ਹੈ ਵਾਰ-ਵਾਰ ਕਹੀ ਗਈ। ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਹੋਇਆ ਕਿ ਵਿਸ਼ਵਾਸਯੋਗਤਾ ਖਤਮ ਹੋ ਗਈ। ਪਰਮਿੰਦਰ ਸਿੰਘ ਢੀਂਡਸਾ ਦੀ ਇਹ ਗੱਲ ਬਿਲਕੁਲ ਸਹੀ ਹੈ ਕਿ ਅਕਾਲੀ ਸ਼ਬਦ ਹੀ ਬਦਨਾਮ ਕਰਤਾ ਇਹਨਾਂ ਲੋਕਾਂ ਨੇ। ਅਸੀਂ ਵੀ ਜ਼ਿੰਮੇਵਾਰ ਹਾਂ ਕਹਿੰਦੇ, ਅਸੀਂ ਅਸੀਂ ਵੀ ਭਾਈਵਾਲ ਹਾਂ। ਇਹ ਗੱਲ ਮੈਨੂੰ ਚੰਗੀ ਲੱਗੀ। ਜਿਹੜੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਸਿੰਘ ਸਾਹਿਬਾਨ ਨੇ ਕਹੀ ਸੀ, ਬਾਗੀ ਦਾਗੀ ਸਭ ਇੱਕ ਬਰਾਬਰ ਨੇ, ਉਹ ਮੰਨੇ ਕਿ ਅਸੀਂ ਵੀ ਹਿੱਸੇਦਾਰ ਹਾਂ, ਲੇਕਿਨ ਜਿਨ੍ਹਾਂ ਦਾ ਜ਼ਿਆਦਾ ਰੋਲ ਹੈ ਗੱਲ ਉਹਨਾਂ ਦੀ ਹੈ, ਉਹਨਾਂ ਨੇ ਅਕਾਲੀਆਂ ਨੂੰ ਬਦਨਾਮ ਕੀਤਾ। ਕਿਸੇ ਟਾਈਮ ਜਿਹੜੀ ਜ- ਜਿਹੜੀ ਗੱਲ ਸੈਕੰਡਰੀ ਸੀ, ਸੈਕੰਡਰੀ ਕੀ ਸੀ? ਸੱਤਾ ਪ੍ਰਾਪਤੀ, ਤੇ ਉਹ ਹੋ ਗਈ ਪ੍ਰਾਇਮਰੀ। ਤੇ ਹੁਣ ਜੇ ਅਸੀਂ ਕੁਝ ਕਰਨਾ ਹੈ ਤਾਂ ਫਿਰ ਮੁੱਢ ਤੋਂ ਇਸ ਨੂੰ ਬਦਲਣਾ ਪਏਗਾ। ਪਹਿਲਾਂ ਲੋਕਾਂ ਦਾ ਭਰੋਸਾ ਜਿੱਤਣਾ ਪਏਗਾ, ਫਿਰ ਸੱਤਾ ਪ੍ਰਾਪਤੀ ਵੱਲ ਵਧਣਾ ਪਏਗਾ ਔਰ ਆਪਦੇ ਮਸਲੇ ਨਹੀਂ, ਪੰਥ ਦੇ ਮਸਲੇ ਜਿਹੜੇ ਹੈ ਉਹ ਨੰਬਰ ਇੱਕ ਤੇ ਰੱਖਣੇ ਹੋਣਗੇ। ਤੇ ਇੱਕ ਗੱਲ ਹੋਰ ਉੱਠੀ ਕਿ ਸੰਸਥਾਵਾਂ ਜਿਹੜੀਆਂ ਪੰਥ ਦੀਆਂ ਸੰਸਥਾਵਾਂ ਨੇ, ਇਹਨਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਕੋਈ ਵੀ ਸੰਸਥਾ, ਸਾਰੀਆਂ ਸੰਸਥਾਵਾਂ ਚੋਂ ਅਕਾਲ ਤਖਤ ਸਾਹਿਬ, ਗੁਰੂ ਘਰ, ਸਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਤੇ ਮਜ਼ਬੂਤ ਕਿਵੇਂ ਹੋਣ? ਜੇ ਜਿਹੇ ਜਿਹੇ ਲੋਕ ਅੱਗੇ ਆਉਣ। ਲੌਂਗੋਵਾਲ ਦੀ ਇੱਕ ਗੱਲ ਮੈਨੂੰ ਬਹੁਤ ਚੰਗੀ ਲੱਗੀ ਕਿ ਇੱਕ ਟਾਈਮ ਐਸਾ ਸੀ, ਲੋਕ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਨਾਮ ਸੁਣ ਕੇ ਪ੍ਰਧਾਨ ਮੰਤਰੀ ਵਰਗੇ ਕੰਬ ਜਾਂਦੇ ਸੀ, ਤੇ ਹੁਣ ਹਾਲ ਹੈ ਕਿ ਸਾਨੂੰ ਕੋਈ ਪੁੱਛਦਾ ਨਹੀਂ, ਸਾਡਾ ਕੋਈ ਚਿੱਠੀ ਦਾ ਜਵਾਬ ਨਹੀਂ ਦਿੰਦਾ, ਸਾਡਾ ਕੋਈ ਮੈਮੋਰੈਂਡਮ ਨਹੀਂ। ਇਹ ਵੀ ਤਾਂ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਰਹੇ ਨੇ, ਉਹ ਆਪ ਮੰਨਦੇ ਨੇ ਵੀ ਸਾਡੀ ਗਿਰਾਵਟ ਦੇਖੋ ਕਿ ਸਾਨੂੰ ਹੁਣ ਕੋਈ ਪੁੱਛਦਾ ਨਹੀਂ। ਤੇ ਇੱਕ ਟਾਈਮ ਐਸਾ ਸੀ, ਬਿਲਕੁਲ ਸੀ, ਇਹ ਤਾਂ ਗੱਲ ਮੰਨਣੀ ਪਏਗੀ। ਇਹ ਇਹਦੇ ਵਿੱਚ ਜ਼ਿੰਮੇਵਾਰ ਕੌਣ ਹੈ? ਵਿਅਕਤੀ। ਅਸੀਂ ਬੌਣੇ ਕੱਦ ਦੇ ਬੰਦੇ ਉੱਚੀਆਂ ਕੁਰਸੀਆਂ ਤੇ ਬਿਠਾਤੇ ਤੇ ਫਿਰ ਕੁਰਸੀਆਂ ਨੂੰ ਉਹਨਾਂ ਨੇ ਨੀਵਾਂ ਕਰਤਾ। ਆਮ ਤੌਰ ਤੇ ਛੋਟੀ ਕੁਰਸੀ ਹੋਵੇ, ਵੱਡਾ ਬੰਦਾ ਬੈਠਾ ਹੋਵੇ ਤਾਂ ਕੁਰਸੀ ਦੀ ਕੁਰਸੀ ਵੱਡੀ ਹੋ ਜਾਂਦੀ ਹੈ, ਇੱਥੇ ਉਲਟ ਹੋਇਆ। ਤੇ ਫਿਰ ਇਹਨਾਂ ਨੂੰ ਕਿਵੇਂ ਬਚਾਉਣਾ, ਇਹ ਤੇ ਵੀ ਵਿਚਾਰਾਂ ਹੋਈਆਂ। ਇਹ ਤੇ ਇਹ ਕਿਹਾ ਗਿਆ ਕਿ ਸੰਸਥਾਵਾਂ ਨੂੰ ਮਜ਼ਬੂਤ ਕਰਨ ਲਈ ਮਜ਼ਬੂਤ ਬੰਦੇ, ਚੰਗੇ ਬੰਦੇ, ਜਿਨ੍ਹਾਂ ਦਾ ਨੈਤਿਕ ਆਧਾਰ ਹੋਵੇ ਕੋਈ, ਉਹ ਨਹੀਂ ਜਿਹੜੇ ਨੈਤਿਕ ਆਧਾਰ ਗਵਾ ਚੁੱਕੇ ਨੇ, ਉਹ ਨਹੀਂ, ਜਿਨ੍ਹਾਂ ਦਾ ਆਧਾਰ ਹੋਵੇ ਕੋਈ, ਉਹ ਅੱਗੇ ਆਉਣ ਤਾਂ ਮਤਲਬ ਇੱਥੇ ਕੁਝ ਹੋ ਸਕਦਾ। ਇਹ ਗੱਲ ਆਈ। ਫਿਰ ਕੁਝ ਸੁਜੈਸ਼ਨ ਵੀ ਆਏ ਤਾਂ ਚੰਗੇ ਸੁਜੈਸ਼ਨ ਨੇ। ਇਹ ਸੁਜੈਸ਼ਨ ਗੁਰਮੋਹਨ ਸਿੰਘ ਵਾਲੀਆ ਨੇ ਦਿੱਤੇ ਨੇ। ਗੁਰਮੋਹਨ ਸਿੰਘ ਵਾਲੀਆ ਨੇ ਹੋਰ ਵੀ ਕਈ ਗੱਲਾਂ ਕੀਤੀਆਂ, ਹਾਲਾਂਕਿ ਉਹਨੂੰ ਟੋਕ ਦਿੱਤਾ, ਗੱਲਾਂ ਠੀਕ ਕਰ ਰਹੇ ਸੀ। ਕੀ ਕਹਿ ਰਹੇ ਸੀ ਉਹ? ਕਹਿੰਦੇ ਤੁਸੀਂ ਸਾਡਾ ਕੰਪੈਰੀਜ਼ਨ ਤਾਂ ਦੇਖੋ, ਅਸੀਂ ਸਾਡੀਆਂ, ਕਿਉਂਕਿ ਤਾਂ ਅਕੈਡਮਿਕਸ ਨੇ, ਅਕੈਡਮਿਕ ਨਾਲ ਸੰਬੰਧ ਰੱਖਦੇ ਨੇ, ਅਕੈਡਮੀਸ਼ੀਅਨ ਨੇ, ਵਾਈਸ ਚਾਂਸਲਰ ਰਹੇ ਨੇ, ਡਾਇਰੈਕਟਰ ਰਹੇ ਨੇ ਗੁਰਦੁਆਰਾ ਜਿਹੜੇ ਇੰਸਟੀਟਿਊਸ਼ਨ ਦਾ। ਉਹਨਾਂ ਨੇ ਜਦੋਂ ਮੁਕਾਬਲਾ ਕੀਤਾ ਜਿਹੜੀ ਡੀਏਵੀ ਸੰਸਥਾਵਾਂ ਨਾਲ, ਆਪਣਾ ਜਿਹੜੇ ਸ਼੍ਰੋਮਣੀ ਕਮੇਟੀ ਦੀਆਂ ਸੰਸਥਾਵਾਂ ਦਾ, ਜਾਂ ਹੋਰ ਸੰਸਥਾਵਾਂ, ਸਿੱਖ ਸੰਸਥਾਵਾਂ ਦਾ, ਤੇ ਫਿਰ ਸੱਚਮੁੱਚ ਹੀ ਸੋਚਣ ਲਈ ਮਜਬੂਰ ਕਰਤਾ ਵੀ ਅਸੀਂ ਇਸ ਲੈਵਲ ਤੇ ਫਿਰਦੇ ਹਾਂ, ਸਾਡੇ ਕੋਲ ਬੰਦੇ ਹੀ ਨਹੀਂ। ਮਤਲਬ ਸਾਡੇ ਉਹ ਤਾਂ ਕਹਿੰਦੇ ਜੇ ਅਸੀਂ ਕਹਿੰਦੇ ਹਾਂ ਸਾਡੇ ਕੋਲ ਵੱਡੇ ਵੱਡੇ ਜਨਰਲ ਹੋਏ ਨੇ, ਏਅਰ ਮਾਰਸ਼ਲ ਹੋਏ ਨੇ, ਜੱਜ ਹੋਏ ਨੇ, ਪ੍ਰੋਫੈਸਰ ਹੋਏ ਨੇ, ਉਹਨਾਂ ਨੂੰ ਕਿਸੇ ਮੈਨੇਜਮੈਂਟ 'ਚ ਪਾ ਲਓ, ਕੋਈ ਐਡਵਾਈਜ਼ਰੀ ਕਮੇਟੀ ਬਣਾ ਲਓ। ਕਹਿੰਦੇ ਸੁਣਨ ਨੂੰ ਤਿਆਰ ਨਹੀਂ, ਇਹ ਤਾਂ ਆਪਣੀ ਮਰਜ਼ੀ ਕਰਦੇ ਨੇ। ਮਤਲਬ ਜਿਹੜਾ ਬੰਦਾ ਵਿਚ ਰਿਹਾ ਹੋਵੇ ਉਹ ਆਪ ਹੀ ਦੱਸ ਰਿਹਾ ਹੈ ਕਿ ਸਾਡੀਆਂ ਸੰਸਥਾਵਾਂ ਦਾ ਇਹ ਹਾਲ ਕਿਉਂ ਹੈ। ਤੇ ਐਦੂ ਤਾਂ ਉਹ ਬਰੂ ਸਾਹਿਬ ਦੇ ਕਹਿੰਦੇ ਵੀ ਠੀਕ ਚੱਲ ਰਿਹਾ ਕੰਮ, ਜਿਹੜੀ ਸ਼੍ਰੋਮਣੀ ਕਮੇਟੀ ਦਾ ਜੇ ਮੁਕਾਬਲਾ ਬਾਕੀ ਡੀਏਵੀ ਨੇ ਤਾਂ ਕੀ ਮੁਕਾਬਲਾ ਕਰਨਾ। ਜਦੋਂ ਉਹ ਅੰਕੜਿਆਂ ਨਾਲ ਸਮਝਾ ਰਹੇ ਸੀ ਕਿ ਅਸੀਂ ਇੰਨੇ ਸਾਲਾਂ 'ਚ ਕੀ ਕੀਤਾ, ਉਹ ਨੌ ਸੌ ਤੋਂ ਵੱਧ ਕਾਲਜ ਯੂਨੀਵਰਸਿਟੀਆਂ ਖੋਲ੍ਹ ਲਈਆਂ, ਤਾਂ ਉਸ ਵੇਲੇ ਉਹਨੂੰ ਟੋਕਿਆ ਗਿਆ ਕਿ ਜੀ ਤੁਸੀਂ ਇਹ ਛੱਡੋ, ਏਜੰਡੇ 'ਤੇ ਆਓ। ਵੈਸੇ ਮੈਂ ਸਮਝਦਾ ਇਹਦੀ ਲੋੜ ਹੈ, ਇਸ ਗੱਲ ਦੀ, ਇਹ ਸਵੈ ਪੜਚੋਲ ਦੀ ਲੋੜ ਹੈ ਵੀ ਸਾਡੀਆਂ ਸਿੱਖ ਸੰਸਥਾਵਾਂ ਖੜ੍ਹੀਆਂ ਕਿੱਥੇ ਨੇ। ਚਲੋ ਮੰਨ ਲਿਆ ਇਹ ਵੀ ਤਾਂ ਸੰਸਥਾ ਹੀ ਹੈ ਨਾ, ਜਿਹੜੀ ਐਜੂਕੇਸ਼ਨ ਇੰਸਟੀਟਿਊਸ਼ਨ, ਸਿੱਖਿਆ ਸੰਸਥਾਵਾਂ ਹੀ ਨੇ, ਇਹਨਾਂ ਦਾ ਜ਼ਿਕਰ ਵੀ ਹੋ ਸਕਦਾ ਸੀ। ਖੈਰ ਉਹਨਾਂ ਨੇ ਜਿਹੜਾ ਆਪਦਾ ਖੇਤਰ ਸੀ ਉਹ 'ਚ ਗੱਲ ਕਰਦੇ ਹੋਏ ਜਿਹੜੇ ਸੁਝਾਅ ਦਿੱਤੇ, ਉਹਨਾਂ 'ਚ ਇਹ ਸੁਝਾਅ ਬਹੁਤ ਵਧੀਆ ਕਿ ਅਕਾਲੀ ਦਲ ਦਾ ਪ੍ਰਧਾਨ ਪ੍ਰਧਾਨ ਰਹੇ, ਮੁੱਖ ਮੰਤਰੀ ਨਾ ਬਣੇ। ਜਾਣੀ ਮੁੱਖ ਮੰਤਰੀ ਤੇ ਪ੍ਰਧਾਨ ਦੋ ਹੋਣ। ਉਹੀ ਗੱਲ ਯਾਦ ਕਰੋ ਜਿਹੜਾ ਗੁਰਚਰਨ ਸਿੰਘ ਟੌਹੜਾ ਨਾਲ, ਜਥੇਦਾਰ ਟੌਹੜਾ ਨਾਲ ਇੰਨੀ ਉਹ ਗੱਲ ਕੀਤੀ ਸੀ, ਤੇ ਉਦੋਂ ਬਾਅਦ ਜਿਹੜੀ ਕਹਿੰਦੇ ਜੀ ਪੰਥ 'ਚ ਫੁੱਟ ਪੈ ਗਈ। ਮਤਲਬ ਇਹ ਹਾਲ ਉਦੋਂ ਆਪਾਂ ਦੇਖਿਆ। ਹਾਲਾਂਕਿ ਬਹੁਤ ਸਾਰੇ ਜਿਹੜੇ ਟੌਹੜਾ ਸਮਰਥਕ ਸੀ ਉਹਨਾਂ ਦਾ ਵੀ ਇਹਦੇ 'ਚ ਰੋਲ ਮੈਂ ਸਮਝਦਾ ਸੀ ਜਦੋਂ ਉਹ ਫੁੱਟ ਪਈ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਤਾਂ ਫਾਇਦਾ ਹੋਇਆ। ਤੇ ਖੈਰ ਉਹ ਗੱਲ ਪੁਰਾਣੀ ਹੈ। ਹੁਣ ਜਿਹੜੀ ਗੱਲ ਮੈਂ ਦੂਜਾ ਸੁਜੈਸ਼ਨ ਜਿਹੜਾ ਆਇਆ ਉਹ ਵਾਰ-ਵਾਰ ਆ ਰਿਹਾ ਹੈ, ਇਹ ਮੰਨ ਵੀ ਰਹੇ ਨੇ। ਇਕਬਾਲ ਸਿੰਘ ਝੁੰਦਾ ਵੀ ਪਹਿਲਾਂ ਕਹਿ ਰਿਹਾ ਸੀ, ਅੱਜ ਵੀ ਬੋਲ ਕੇ ਗਿਆ ਵੀ ਪੰਥਕ ਜਿਹੜੀਆਂ ਇਹ ਸੰਸਥਾਵਾਂ ਨੇ ਸਾਨੂੰ ਉਹਨਾਂ ਉਹਨਾਂ ਬਾਰੇ ਸੋਚਣ ਦੀ ਲੋੜ ਹੈ, ਮੁੜ ਵਿਚਾਰ ਦੀ ਲੋੜ ਹੈ। ਇੱਕ ਪਰਿਵਾਰ ਇੱਕ ਟਿਕਟ, ਇਹ ਨਹੀਂ ਕਿ ਸਾਰੇ ਪਰਿਵਾਰ, ਮਤਲਬ ਪਰਿਵਾਰ ਕੀ ਆਲੇ ਦੁਆਲੇ ਵਾਲੇ ਨੇੜੇ ਦੇ ਰਿਸ਼ਤੇਦਾਰ ਤਾਂ ਖੂਨ ਦੇ ਰਿਸ਼ਤਾ ਛੱਡੋ, ਸਹੁਰੇ, ਸਾਲੇ, ਭਤੀਜੇ, ਚਾਚੇ ਕੋਈ ਤਾਂ ਛੱਡ ਦਿਓ, ਸਭ ਨੂੰ ਫਿਰ ਦੱਸਣਾ, ਪਹਿਲਾਂ ਸਭ ਨੂੰ ਵੰਡ ਦਿਓ, ਫਿਰ ਕੋਈ ਬਚਿਆ ਅੱਗੇ ਨੂੰ ਦਿਓ। ਇਹ ਕੰਮ ਚੱਲਿਆ ਪਹਿਲਾਂ ਜਿਹੜੇ ਹੈ ਅਕਾਲੀ ਦਲ ਦੇ ਵਿੱਚ। ਹੁਣ ਉਹ ਕਹਿੰਦੇ ਪਰ ਇੱਕ ਪਰਿਵਾਰ ਨੂੰ ਇੱਕ ਟਿਕਟ, ਇਹਦਾ ਫੈਸਲਾ ਹੀ ਕਰ ਲਓ। ਤੇ ਦੂਜੀ ਗੱਲ ਵੀ ਬੜੀ ਜਿਹੜੀ ਤੀਜੀ ਬੜੀ ਇੰਪੋਰਟੈਂਟ ਆਈ ਉੱਠ ਕੇ ਇਸ ਵਿਚਾਰ ਗੋਸ਼ਟੀ 'ਚ ਕਿ ਦੋ ਵਾਰ ਦੀ ਟਰਮ ਹੋਵੇ, ਇਹ ਨਹੀਂ ਕਿ ਜੀ ਪੰਜ ਵਾਰ ਦੇ ਮੁੱਖ ਮੰਤਰੀ, ਪੰਜ ਵਾਰ ਦੇ ਪ੍ਰਧਾਨ, ਨਹੀਂ ਨਹੀਂ ਨਹੀਂ, ਬਹੁਤ ਹੋ ਗਿਆ।
ਜਿਹੜਾ ਪ੍ਰਧਾਨ ਬਣੇ ਸ਼੍ਰੋਮਣੀ ਅਕਾਲੀ ਦਲ ਦਾ, ਉਹਦੀਆਂ ਦੋ ਟਰਮ ਹੋਣ, ਉਹ ਦੋ ਤੋਂ ਵੱਧ ਨਹੀਂ। ਫਿਰ ਉਹ ਮਾਰਗਦਰਸ਼ਕ ਚਲਾ ਜਾਏ, ਜੋ ਹੋਰ ਕੰਮ ਕਰ ਲੇ, ਪ੍ਰਧਾਨਗੀ ਕਰ ਲਈ। ਤੇ ਦੂਜਾ ਜਿਹੜਾ ਹੈ ਮੁੱਖ ਮੰਤਰੀ ਵੀ ਜਿਹੜਾ ਬਣ ਗਿਆ, ਦੋ ਟਰਮ ਮੁੱਖ ਮੰਤਰੀ ਰਹੇ। ਇਹ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਦੇ ਵਿੱਚ ਜਿਹੜਾ ਹੈ ਇਹ ਸੁਜੈਸ਼ਨ ਆਏ, ਜਿਹੜੀ ਪ੍ਰਧਾਨ ਹਾਲੇ ਤੱਕ ਜਿਹੜੀ ਗੱਲ ਇੱਥੇ ਬਾਰ-ਬਾਰ ਉੱਠ ਰਹੀ ਉੱਠਣੀ ਚਾਹੀਦੀ ਹੈ ਜਾਂ ਪਹਿਲਾਂ ਉੱਠੀ ਸੀ, ਮੈਂ ਨਹੀਂ ਸੁਣੀ ਇਹਨਾਂ ਤੋਂ ਜਿਨ੍ਹਾਂ ਦਾ ਮੈਂ ਨਾਮ ਲਿਆ। ਲੇਕਿਨ ਇਹ ਵੀ ਸੀ ਕਿ ਤੁਸੀਂ ਜਦੋਂ ਜਿਹੜੇ ਧਰਮ ਦੀ ਸੰਸਥਾ ਹੈ, ਜਿਹੜੀ ਸ਼੍ਰੋਮਣੀ ਕਮੇਟੀ ਹੈ, ਉਹ ਸਿਆਸਤ 'ਚ ਨਾ ਆਉਣ ਤੇ ਸਿਆਸਤ ਵਾਲੇ ਉੱਧਰ ਨਾ ਜਾਣ, ਇਹ ਗੱਲ ਪਹਿਲਾਂ ਉੱਠੀ ਸੀ। ਲੇਕਿਨ ਜਦੋਂ ਸਵਾਲ ਕੀਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਨੂੰ ਕਿ ਜੀ ਇਹ ਕੀ ਹੈ, ਜਦੋਂ ਧਰਮ ਤੇ ਜਦੋਂ ਅਸੀਂ ਮੀਰੀ ਪੀਰੀ ਦੀ ਗੱਲ ਕਰਦੇ ਹਾਂ, ਜਵਾਬ ਉਹਨਾਂ ਦਾ ਵਧੀਆ ਸੀ। ਕਹਿੰਦੇ ਜਿਵੇਂ ਨਾ ਗੱਡੀ ਤਾਂ ਚੱਲਦੀ ਆ, ਉਹਦੀਆਂ ਪੈਰਲਲ ਲਾਈਨਾਂ ਕਿਤੇ ਨਹੀਂ ਜੁੜਦੀਆਂ, ਨਾਲ ਨਾਲ ਚੱਲਦੀਆਂ ਨੇ। ਰੇਲ ਗੱਡੀ ਦੀਆਂ ਜਿਵੇਂ ਲਾਈਨਾਂ ਨਾਲ ਨਾਲ ਚੱਲਦੀਆਂ ਨੇ ਪੈਰਲਲ, ਉਵੇਂ ਸਿੱਖੀ ਦੇ ਵਿੱਚ ਸਿਆਸਤ ਤੇ ਜਿਹੜਾ ਧਰਮ ਨਾਲ ਨਾਲ ਚੱਲਦਾ ਇਹ ਹੈ। ਹੁਣ ਇਹਦੇ ਚੋਂ ਕਈ ਸੁਜੈਸ਼ਨ ਤਾਂ ਕਿ ਜੇ ਸੱਤਾ ਪ੍ਰਾਪਤੀ ਕਰਨੀ ਹੈ ਭਾਈ, ਫਿਰ ਤੁਸੀਂ ਕੀ ਕਰਨਾ ਹੈ? ਭਰੋਸੇਯੋਗਤਾ ਜਿੱਤਣੀ ਹੈ। ਤੇ ਭਰੋਸੇਯੋਗਤਾ ਕਿਵੇਂ ਜਿੱਤੀ ਜਾਊ? ਆ ਜਿਹੜੀ ਪਾਰਦਰਸ਼ਤਾ। ਇੱਕ ਹੋਰ ਵੀ ਗੱਲ ਹੈ ਜਿਹੜੀ ਕਹੀ ਗੁਰਮੋਹਨ ਸਿੰਘ ਵਾਲੀਆ ਨੇ, ਉਹ ਕਹਿੰਦੇ ਵੀ ਕੋਈ ਬੁਲਾ ਲਓ ਜੱਜ ਤੇ ਉੱਤੇ ਚੋਣ ਕਰਾਓ, ਪਾਰਦਰਸ਼ਤਾ ਲੋਕਾਂ ਨੂੰ ਪਤਾ ਲੱਗੇ ਵੀ ਬਿਲਕੁਲ ਸਹੀ ਤਰੀਕੇ ਨਾਲ ਇਹ ਜਿਹੜਾ ਇਜਲਾਸ ਦੀ ਗੱਲ ਹੋਈ ਹੈ। ਤਾਂ ਇਹ ਸਾਰੀਆਂ ਗੱਲਾਂ 'ਚ ਜਿਹੜੀ ਅਦਰਵਾਈਜ਼ ਆਫ the record ਜਿਹੜੀ ਬਾਹਰ ਚਰਚਾ ਰਹੀ ਇਸ ਸੈਮੀਨਾਰ ਤੋਂ, ਇਸ ਵਿਚਾਰ ਗੋਸ਼ਟੀ ਤੋਂ, ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਨੇ ਖਦਸ਼ਾ ਪ੍ਰਗਟ ਕੀਤਾ ਕਿ ਕੀ ਸੱਚਮੁੱਚ ਇਹ ਦੋ ਦਸੰਬਰ ਦਾ ਹੁਕਮਨਾਮਾ ਵਾਪਸ ਤਾਂ ਨਹੀਂ ਲੈ ਲੈਣਗੇ, ਕਿਉਂਕਿ ਕੁਝ ਵੀ ਕਰ ਸਕਦੇ ਨੇ। ਜਨਰਲ ਇਜਲਾਸ ਲਈ ਜਗ੍ਹਾ ਹਾਲੇ ਵੀ ਫੈਸਲਾ ਮੇਰਾ ਖਿਆਲ ਜਨਰਲ ਇਜਲਾਸ 'ਚ ਕਰਨਗੇ। ਜਿਹੜੀ ਪੰਜ ਮੈਂਬਰੀ ਕਮੇਟੀ ਦੇ ਦਾ ਤੇਜਾ ਸਿੰਘ ਸਮੁੰਦਰੀ ਹਾਲ ਦੇਣਾ ਕਿ ਨਹੀਂ ਦੇਣਾ, ਇਹਦਾ ਫੈਸਲਾ ਵੀ ਨਹੀਂ ਹਾਲੇ ਹੋਇਆ। ਤੇ ਦੂਜਾ ਸਿੰਘ ਸਾਹਿਬਾਨ ਦੇ ਹੁਣ ਤਾਂ ਇੱਕ ਅਗਸਤ ਨੂੰ ਮੀਟਿੰਗ ਹੁੰਦੀ, ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਜੀਜੇ ਦੀ ਡੈਥ ਨਾ ਹੋਈ ਹੁੰਦੀ ਤਾਂ ਸ਼ਾਇਦ ਉਹ ਫੈਸਲਾ ਹੋ ਗਿਆ ਹੁੰਦਾ, ਹੁਣ ਸ਼ਾਇਦ ਭੋਗ ਤੋਂ ਬਾਅਦ ਹੋਵੇ। ਲੇਕਿਨ ਹਾਲਾਤ ਐਸੇ ਬਣ ਗਏ, ਨਹੀਂ ਤਾਂ ਕੁਝ ਵੀ ਹੋ ਸਕਦਾ। ਲੇਕਿਨ ਜੋ ਕਿਹਾ ਗਿਆਨੀ ਹਰਪ੍ਰੀਤ ਸਿੰਘ ਨੇ, ਉਹ ਚਰਚਾ ਦਾ ਵਿਸ਼ਾ ਜ਼ਰੂਰ ਹੈ। ਤੇ ਹੋ ਹਾਲਾਂਕਿ ਪਰਮਜੀਤ ਸਿੰਘ ਸਰਨਾ ਨੇ ਇਹ ਨਹੀਂ ਕਿਹਾ ਵੀ ਅਸੀਂ ਇਹ ਨਹੀਂ ਮੰਗ ਕਰਦੇ, ਉਹ ਕਹਿੰਦੇ ਝੂਠ ਬੋਲਦੇ ਨੇ, ਮਤਲਬ ਗਿਆਨੀ ਹਰਪ੍ਰੀਤ ਸਿੰਘ ਝੂਠ ਬੋਲਦਾ, ਇਹ ਸਰਨੇ ਨੇ ਕੰਟਰਡਿਕਸ਼ਨ ਦਿੱਤੀ ਹੈ। ਸੋ ਇਸ ਵਿਚਾਰ ਗੋਸ਼ਟੀ ਨੇ ਇੱਕ ਇਹ ਇਹ ਚੰਗੀ ਗੱਲ ਹੈ। ਦੇਖੋ, ਮੈਂ ਬਹੁਤ ਵਾਰ ਇਹ ਗੱਲ ਕਹੀ ਹੈ ਕਿ ਬਾਬਾ ਨਾਨਕ ਨੇ ਸਾਨੂੰ ਲੰਗਰ ਦੀ ਪ੍ਰਥਾ ਦਿੱਤੀ ਸੀ, ਅਸੀਂ ਸਾਰੀ ਦੁਨੀਆ 'ਚ ਲੰਗਰ ਚਲਾਤਾ। ਬਾਬਾ ਨਾਨਕ ਨੇ ਸਾਨੂੰ ਹੋਰ ਵੀ ਪ੍ਰਥਾ ਦਿੱਤੀ ਹੈ, ਉਹ ਵੀ ਚਲਾਓ ਨਾ ਸਾਰੀ ਦੁਨੀਆ 'ਚ, ਉਹ ਹੈ ਸੰਵਾਦ ਦੀ। ਜਬ ਲਗ ਦੁਨੀਆ ਰਹੀਏ ਨਾਨਕ ਕਿਸ ਕਿਛ ਸੁਣੀਏ ਕੁਛ ਕਹੀਏ। ਇਹ ਵੀ ਤਾਂ ਬਾਬਾ ਨਾਨਕ ਦੀ ਸੰਵਾਦ ਵੀ ਤਾਂ ਇੱਕ ਪ੍ਰਥਾ ਨਾ, ਉਹਦਾ ਲਾ ਦਿਓ ਲੰਗਰ ਕਰੋ। ਇਹ ਚੰਗੀ ਗੱਲ ਕੀਤੀ ਹੈ ਜਿਹੜੀ ਅਕਾਲ ਕੌਂਸਲ ਨੇ ਕਿ ਇਸ ਕਿਸਮ ਦੀ ਗੋਸ਼ਟੀ ਕੀਤੀ ਹੈ, ਤੇ ਜੇ ਗੋਸ਼ਟੀ ਕੀਤੀ ਹੈ ਤਾਂ ਹੀ ਅਸੀਂ ਤੁਹਾਡੇ ਨਾਲ ਵਿਚਾਰਾਂ ਕਰ ਰਹੇ ਹਾਂ। ਤੇ ਹੁਣ ਬਹੁਤ ਸਾਰੇ ਸੁਜੈਸ਼ਨ ਹੋ, ਮੈਂ ਤਾਂ ਬਹੁਤ ਬਰੀਫ ਜਿਹੀ ਗੱਲ ਕੀਤੀ ਹੈ, ਅਦਰਵਾਈਜ਼ ਤਾਂ ਬੜੇ ਸੁਜੈਸ਼ਨ ਆਏ ਨੇ ਜਾਂ ਆਉਣਗੇ, ਲੇਕਿਨ ਇਹਨਾਂ ਚੋਂ ਇੱਕ ਇਹ ਬਹੁਤ ਵਧੀਆ ਸੁਜੈਸ਼ਨ ਨੇ। ਮੈਂ ਇੱਕ ਵਾਰੀ ਦੁਹਰਾ ਕੇ ਗੱਲ ਆਪਣੀ ਖਤਮ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਨਿਸ਼ਾਨਾ ਸੱਤਾ ਪ੍ਰਾਪਤੀ ਨਹੀਂ ਸੀ, ਬਿਲਕੁਲ ਨਹੀਂ ਸੀ। ਨੰਬਰ ਦੋ, ਸ਼੍ਰੋਮਣੀ ਅਕਾਲੀ ਦਲ ਦਾ ਪੰਥਕ ਏਜੰਡਾ ਇਹਨਾਂ ਨੇ ਦੂਰ ਕਰਤਾ, ਕੋਈ ਮਤਲਬ ਸਿਧਾਂਤ ਤੋਂ ਦੂਰ ਹੀ ਹੋ ਗਏ, ਸ- ਕੁਰਸੀ ਨੂੰ ਸਿਧਾਂਤ ਬਣਾ ਲਿਆ ਤੇ ਇਹ ਹਾਲ ਹੋ ਗਿਆ। ਤੇ ਨੰਬਰ ਤਿੰਨ, ਸਾਰਾ ਕੁਛ ਇੱਕ ਕੇਂਦਰੀਕਰਨ ਕਰ ਲਿਆ, ਫੈਸਲੇ ਇੱਕ ਬੰਦੇ ਦੇ ਹੱਥ 'ਚ ਹੋ ਗਏ ਤੇ ਉਹਨੇ ਆਪਣੀ ਮਰਜ਼ੀ ਨਾਲ ਫੈਸਲੇ, ਆਪਣੇ ਨਿੱਜ ਦੇ ਸਵਾਰਥ ਲਈ ਫੈਸਲੇ ਲਏ। ਤੇ ਜੇ ਹੁਣ ਕੁਛ ਕਰਨਾ ਤਾਂ ਲੋਕਾਂ ਦੀ ਭਰੋਸੇਯੋਗਤਾ, ਸੰਗਤ ਦੀ ਭਰੋਸੇਯੋਗਤਾ ਉਹ ਚੁਣਨੀ ਪਏਗੀ। ਬਾਕੀ ਜਿਹੜੀਆਂ ਹੋਰ ਗੱਲਾਂ ਨੇ ਆਪਾਂ ਫੇਰ ਅਗਲੀ ਕਿਸੇ ਵੀਡੀਓ 'ਚ ਕਰਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਇਸ ਤੋਂ ਬਾਅਦ ਅਗਲੀ ਵੀਡੀਓ 'ਚ। ਤੁਹਾਡਾ ਬਹੁਤ ਬਹੁਤ।